ਇਹ ਮੋਦੀ ਜੀ ਨੇ ਜਿਹੜੀ ਚੌਵੀ ਗਰੰਟੀਆਂ ਜਾਰੀ ਕੀਤੀਆਂ, ਤਾਂ ਇਹਦੇ ਵਿੱਚ ਇੱਕ ਤਾਂ ਦੇਖੋ ਗਰੀਬ ਘਰਾਂ 'ਚ ਫਲੈਸ਼ਾਂ ਵਗੈਰਾ ਬਣਾਈਆਂ, ਬਾਥਰੂਮ ਬਣਵਾਏ ਨੇ, ਇੱਕ ਆਪਣਾ ਪੰਜ ਸਾਲ ਅਨਾਜ ਫਰੀ ਦੇਣਾ ਤੇ ਸਿਲੰਡਰ ਫਰੀ ਦੇਣੇ, ਤੇ ਹੋਰ ਵੀ ਤੀਹ ਪਰਸੈਂਟ ਤੋਂ ਪੰਤਾਲੀ ਪਰਸੈਂਟ ਸ਼ਾਇਦ ਲੇਡੀਜ਼ ਨੂੰ ਬਰਾਬਰ ਦਾ ਹੱਕ ਮਿਲ ਰਿਹਾ ਹੈ। ਤੋ ਇਹ ਜੀ ਬਹੁਤ ਸੀ ਗਰੰਟੀਆਂ ਸਾਡੇ ਜਿਹੜੇ ਹੁਣ ਆਯੁਸ਼ਮਾਨ ਕਾਰਡ ਹੋ ਗਿਆ ਔਰ ਜਿਹੜਾ ਬੀਮਾ, ਔਰ ਇੱਕ ਉਹਨਾਂ ਨੇ ਜਿਹੜਾ ਇੱਕ ਸੇ ਸਿਹਤ ਵੱਲੋਂ ਤਾਂ ਹੈ ਹੀ, ਤੇ ਇੱਕ ਉਹ ਜਿਹੜਾ ਹੁਣ ਫ੍ਰੀ ਚ ਉਹ ਦੇ ਰਹੇ ਨੇ, ਲੋਨ ਦੇ ਰਹੇ ਨੇ, ਉਹਦੇ ਵਿੱਚ ਸਬਸਿਡੀ ਵੀ ਦੇ ਰਹੇ ਨੇ ਵੀ ਮਹਿਲਾ ਆਪਣਾ ਆਪਣਾ ਕੰਮ ਕਰਨ। ਮਹਿਲਾ ਵਾਸਤੇ ਤਾਂ ਬਹੁਤ ਜ਼ਿਆਦਾ ਹੀ ਵੱਧ ਚੜ੍ਹ ਕੇ ਉਹਨਾਂ ਨੇ ਉਹ ਕੀਤਾ ਹੈ। ਔਰ ਅਸੀਂ ਪ੍ਰਧਾਨ ਮੰਤਰੀ ਜੀ ਦਾ ਔਰ ਆਪਣੇ ਦੇਸ਼ ਦੇ ਬਹੁਤ ਆਭਾਰੀ ਹਾਂ ਔਰ ਬੀਜੇਪੀ ਸਰਕਾਰ ਦੇ ਕਿ ਉਹਨਾਂ ਨੇ ਸਾਡੇ ਲੇਡੀਜ਼ ਵਾਸਤੇ ਬਹੁਤ ਕੁਝ ਸੋਚਿਆ ਹੈ। ਮੋਦੀ ਜੀ ਨੇ ਜਿਹੜੀ ਗਾਰੰਟੀ ਸ਼ੁਰੂ ਤੋਂ ਲਿੱਤੀ, ਉਹ ਪੂਰੀ ਕਰ ਰਹੇ ਨੇ। ਕਿਹੜਾ ਕੰਮ ਨਹੀਂ ਕੀਤਾ? ਅੱਜ ਹਾਈਵੇ ਦੇਖ ਲਓ, ਅਸੀਂ ਜਿੱਥੇ ਛੇ ਘੰਟੇ ਲੱਗਦੇ ਸੀ, ਅਸੀਂ ਦੋ ਘੰਟੇ 'ਚ ਪਹੁੰਚਦੇ ਹਾਂ। ਕੋਈ ਵੀ ਚੀਜ਼ ਦੀ ਕੋਈ ਕਮੀ ਨਹੀਂ। ਪਾਣੀ ਦੀ ਕਮੀ ਹੁੰਦੀ ਸੀ, ਲਾਈਟ ਦੀ ਕਮੀ ਹੁੰਦੀ ਸੀ, ਕੋਈ ਕਮੀ ਨਹੀਂ ਹੈ। ਜਿਹੜਾ ਪ੍ਰਧਾਨ ਮੰਤਰੀ ਜੀ ਨੇ ਜੋ ਸੋਚਿਆ ਹੈ ਨਾ ਵਿਕਾਸ ਬਾਰੇ, ਉਹ ਕੋਈ ਨਹੀਂ ਸੋਚ ਸਕਦਾ, ਸਿਰਫ ਮੋਦੀ ਜੀ।
ਮੋਦੀ ਜੀ ਦੀ ਜੋ ਰਾਸ਼ਟਰ ਨੀਤੀ ਹੈ, ਉਹ ਗਰੀਬੀ ਰੇਖਾ ਤੋਂ ਨੀਚੇ ਦੇ ਲੋਕਾਂ ਵਾਸਤੇ ਬਹੁਤ ਹੀ ਲਾਹੇਵੰਦ ਹੈ। ਮੋਦੀ ਜੀ ਦੀ ਪਾਲਿਸੀਜ਼, ਪਲਾਨਿੰਗ, ਵਿਕਾਸ ਦੇ ਜੋ ਕੰਮ ਨੇ, ਉਹ ਗਰੀਬ ਲੋਕਾਂ ਦੀਆਂ ਲੋੜਾਂ ਨੂੰ ਮੁੱਖ ਰੱਖਦੇ ਹੋਏ ਬਣਾਏ ਗਏ ਨੇ। ਸਿਹਤ ਸਹੂਲਤਾਂ, ਪੰਜ ਲੱਖ ਦੀ ਜਿਹੜੀ ਰਾਸ਼ੀ ਜਿਹੜੀ ਹੈਗੀ, ਜਿਹੜੀ ਇੱਕ ਬਹੁਤ ਹੀ ਜ਼ਰੂਰ ਜ਼ਰੂਰੀ ਆਸਪੈਕਟ ਹੈ ਹਿਊਮਨ ਲਾਈਫ ਦਾ। ਜਿੰਨੀ ਦੇਰ ਤੱਕ ਬੰਦੇ ਦੀ ਸਿਹਤ ਹੀ ਠੀਕ ਨਹੀਂ ਹੋਊਗੀ, ਉਨੀ ਦੇਰ ਉਹ ਆਪਣੇ ਵਿਕਾਸ ਜਾਂ ਹੋਰ ਜਿਹੜੇ ਨਿੱਜੀ ਕੰਮ ਨਹੀਂ ਕਰ ਸਕਦਾ। ਮੋਦੀ ਜੀ ਨੇ ਇਸ ਨੂੰ ਤਰਜੀਹ ਦਿੱਤੀ ਹੈ।